ਚਰਨ ਤਾ ਪਰ ਸਕਿ ਅਥ।
ਸਕੈ ਅਥ, ਈੜੀ ਸਿਹਾਰੀ ਤੇ ਐੜੇ ਦੀ ਆਵਾਜ਼।
ਚਰਨ ਤਾ ਪਰ ਸਕਿ ਅਥ, ਚਰਨ ਗੁਰ ਅਮਰ ਪਵਲ ਰੈ।
ਹਾਂਜੀ, ਪਵਲ ਵਵੇ ਨੂੰ ਭਾਰਾ ਕਰਕੇ, ਭਾਵ ਥੋੜਾ ਅਧਕ ਦੀ ਆਵਾਜ਼ ਦੇ ਕੇ। ਰੈ, ਰਾਰਾ ਜਈਆ, ਯਈਆ ਇੱਥੇ ਦਲਾਮ ਦੇ ਰੂਪ ਵਿੱਚ ਆਵੇਗਾ, ਰੈ। ਹਾਂਜੀ।
ਚਰਨ ਤਾ ਪਰ ਸਕਿ ਅਥ, ਚਰਨ ਗੁਰ ਅਮਰ ਪਵਲ ਰੈ। ਹੱਥ ਤਾ ਪਰ ਸਕਿ ਅਥ, ਹੱਥ ਲਗਹਿ ਗੁਰ ਅਮਰ ਪੈ। ਜੀਹ ਤਾ ਪਰ ਸਕਿ ਅਥ, ਜੀਹ ਗੁਰ ਅਮਰ ਭਣੀਜੈ। ਨੈਣ ਤਾ ਪਰ ਸਕਿ ਅਥ, ਨੈਣ ਗੁਰ ਅਮਰ ਪੇਖੀਜੈ। ਸਰਵਣ ਤਾ ਪਰ ਸਕਿ ਅਥ, ਸਰਵਣ ਗੁਰ ਅਮਰ ਸੁਣੀਜੈ।
ਜੋ ਤੱਤਾ ਅੱਖਰ ਆ ਰਿਹਾ ਹੈ, ਇਹਦੇ ਨਾਲ ਆਪਾਂ ਕੰਨਾ ਨਹੀਂ ਲਗਾਵਾਂਗੇ ਬੋਲਣ ਦੇ ਵਿੱਚ। ਚਰਨ ਤਾ ਪਰ ਸਕੈ ਅਥ, ਚਰਨ ਗੁਰ ਅਮਰ ਪਵਲ ਰੈ। ਹੱਥ ਤਾ ਪਰ ਸਕੈ ਅਥ, ਹੱਥ ਲਗਹਿ ਗੁਰ ਅਮਰ ਪੈ। ਜੀਹ ਤਾ ਪਰ ਸਕੈ ਅਥ, ਜੀਹ ਗੁਰ ਅਮਰ ਭਣਿਜੈ। ਨੈਣ ਤਾ ਪਰ ਸਕੈ ਅਥ, ਨੈਣ ਗੁਰ ਅਮਰ ਪਿਖਿਜੈ। ਸ਼ਰਵਣ ਤਾ ਪਰ ਸਕੈ ਅਥ, ਸ਼ਰਵਣ ਗੁਰ ਅਮਰ ਸੁਣੀਜੈ। ਇਉਂ ਤ ਇਥਾ ਉਚਾਰਨ ਇਹਦਾ ਆਪਾਂ ਇਸੇ ਤਰ੍ਹਾਂ ਰੱਖਾਂਗੇ, ਤਾ ਨਹੀਂ ਬੋਲਾਂਗੇ ਇੱਥੇ। ਹਾਂਜੀ।
ਸਕਿ ਅਥ ਸੋ ਹੀਉ ਜਿਤ ਹੀਅ ਬਸੈ, ਗੁਰ ਅਮਰਦਾਸ ਨਿਜ ਜਗਤ ਪਿਤ। ਸਕਿ ਅਥ ਸੋ ਸਿਰ ਜਾਲਪ ਭਣੈ, ਜੋ ਸਿਰ ਨਿਵੈ ਗੁਰ ਅਮਰ ਨਿਤ। ਤੇ ਨਰ ਦੁਖ ਨਹਿ ਭੁਖ, ਤੇ ਨਰ ਨਿਧਨ ਨਹੁ ਕਹੀਐ।
ਤੇ ਨਰ ਤੇ ਤਿਨਰ ਇਕੱਠਾ ਵੀ ਨਹੀਂ ਤੇ ਤੇ ਨਰ ਵੱਖਰਾ ਵੱਖਰਾ ਵੀ ਨਹੀਂ, ਸੰਬੰਧਕ ਜਿਹਾ ਇਸ ਦਾ ਉਚਾਰਨ ਹੈ ਜਿਵੇਂ ਭਾਈ ਸਾਹਿਬ ਨੇ ਕੀਤਾ ਹੈ। ਤੇ ਨਰ ਦੁਖ ਨਹਿ ਭੁੱਖ, ਤੇ ਨਰ ਨਿਧਨ ਨਾਹੂ ਕਹੀਐ। ਨਿਧਾਨ, ਨਿਧਨ ਨਹੀਂ ਬੋਲਣਾ, ਨਿਧਾਨ। ਨਿਧਨ ਤੋਂ ਭਾਵ ਹੈ ਨਿਰਧਨ, ਕੰਗਾਲ, ਗਰੀਬ। ਨਿਧਨ ਨਾਹੂ ਕਹੀਐ ਹੈ।
ਤੇ ਨਰ ਦੁਖ ਨਹਿ ਭੁਖ, ਤੇ ਨਰ ਨਿਧਨ ਨਹੁ ਕਹੀਐ। ਤੇ ਨਰ ਸੋਕ ਨਹੁ ਹੂਐ, ਤੇ ਨਰ ਸੇ ਅੰਤ ਨ ਲਹੀਐ।
ਤੇ ਨਰ ਸੇਵ ਨਹੁ ਕਰਹਿ, ਤੇ ਨਰ ਸੈ ਸਹਸ ਸਮਪਹਿ।
ਸਮੱਪਹਿ, ਸੰਪਹਿ ਨਹੀਂ ਬੋਲਣਾ, ਸਮੱਪਹਿ। ਹਾਂਜੀ।
ਤੇ ਨਰ ਦੁਲੀਚੈ ਬਹਿ, ਤੇ ਨਰ ਉਥਪ ਬਿਥਪਹਿ। ਸੁਖ ਲਹੈ ਤੇ ਨਰ ਸੰਸਾਰ ਮਹਿ, ਅਭੈ ਪਟ ਰਿਪ ਮਦ ਤਿਹ। ਸਕੇ ਅਥ ਤੇ ਨਰ ਜਾਲਪ ਭਣੈ, ਗੁਰ ਅਮਰਦਾਸ ਸੋ ਪ੍ਰਸੰਨ ਜਿਹ। ਤੈ ਪੜਿਓ ਇਕ ਮਨ ਧਰਿਓ ਇਕ, ਕਰ ਇਕ ਪਛਾਣਿਓ। ਨੈਣ ਬੈਣ ਮੋਹਿ ਇਕ ਇਕ, ਦੁਹ ਠਾਇ ਨਾ ਜਾਣਿਓ।
ਪੰਕਤੀ ਦੇ ਵਿਸ਼ਰਾਮ ਆਪ ਜੀ ਨੇ ਸਰਵਣ ਕਰ ਲਏ ਨੇ। ਆਮ ਤੌਰ ਤੇ ਪਾਠੀ ਗਲਤੀ ਕਰਦੇ ਨੇ ਕਿ ਤੈ ਪੜਿਓ ਇੱਕ ਮਨ ਧਰਿਓ, ਇੱਕ ਕਰ ਇੱਕ ਪਛਾਣਿਓ, ਇਉਂ ਪੜ੍ਹ ਜਾਂਦੇ ਨੇ। ਪਰ ਸ਼ੁੱਧ ਵਿਸ਼ਰਾਮ ਜਿਵੇਂ ਆਪ ਜੀ ਨੇ ਸਰਵਣ ਕੀਤਾ ਹੈ, ਤੈ ਪੜਿਓ ਮ ਇੱਕ, ਤੈ ਪੜਿਓ ਇੱਕ, ਮਨ ਧਰਿਓ ਇੱਕ, ਕਰ ਇੱਕ ਪਛਾਣਿਓ, ਨੈਣ ਬੈਣ ਮੋਹਿ ਇੱਕ ਇੱਕ, ਦੁਹ ਠਾਇ ਨਾ ਜਾਣਿਓ।
ਸੁਪਨ ਇਕ ਪਰਤਖ ਇਕ, ਇਕਸ ਮਹਿ ਲੀਣਾ। ਤੀਸ ਇਕ ਅਰ ਪੰਜ ਸਿੱਧ, ਪੈ ਤੀਸ ਨਾ ਖੀਣਾ। ਇਕਹੁ ਜੇ ਲਾਖ ਲਖਹੁ ਅਲਖ ਹੈ, ਇਕ ਇਕ ਕਰ ਵਰਨਿਓ। ਗੁਰ ਅਮਰਦਾਸ ਜਾਲਪ ਭਣੈ, ਤੂੰ ਇਕ ਲੋੜ ਹੈ ਇਕ ਮੰਨਿਓ। ਜੇ ਮਤ ਗਹੀ ਜੈ ਦੇਵ, ਜੇ ਮਤ ਨਾਮੈ ਸਮਾਣੀ।
ਸੰਮਾਣੀ ਟਿੱਪੀ ਹੈ।
ਜੇ ਮਤ ਨਾਮੈ ਸਮਾਣੀ, ਜੇ ਮਤ ਤ੍ਰਿਲੋਚਨ ਚਿਤ, ਭਗਤ ਕੰਬੀਰ ਹੈ ਜਾਣੀ। ਰੁਕਮਾਂਗਦ ਕਰਤੂਤ, ਰਾਮ ਜੰਪਹੁ ਨਿਤ ਭਾਈ। ਅਮਰੀਕ ਪ੍ਰਹਿਲਾਦ, ਸਰਣ ਗੋਬਿੰਦ ਗਤ ਪਾਈ। ਸਰਣ ਗੋਬਿੰਦ ਗਤ ਪਾਈ। ਤੈ ਲੋਭ ਕ੍ਰੋਧ ਤਿਸਨਾ ਤਜੀ, ਸੋ ਮਤ ਜਲ ਜਾਣੀ ਜੁਗਤ। ਗੁਰ ਅਮਰਦਾਸ ਨਿਜ ਭਗਤ ਹੈ, ਦੇਖ ਦਰਸ ਪਾਵਉ ਮੁਕਤ। ਗੁਰ ਅਮਰਦਾਸ ਪਰਸੀਐ, ਪੋਹਮ ਪਾਤਿਕ ਬਿਨਾਸਹਿ। ਗੁਰ ਅਮਰਦਾਸ ਪਰਸੀਐ, ਸਿੱਧ ਸਾਧਿਕ ਆਸਾਸਹਿ। ਗੁਰ ਅਮਰਦਾਸ ਪਰਸੀਐ, ਧਿਆਨ ਲਹੀਐ ਪਉ ਮੁਕਿਹ। ਗੁਰ ਅਮਰਦਾਸ ਪਰਸੀਐ, ਅਭਉ ਲੱਭੈ ਗਉ ਚੁੱਕਹਿ।
ਇੱਕ
ਮੁੱਕੇਹ ਚੁੱਕੇਹ ਦੋਵਾਂ ਅੱਖਰਾਂ ਨੂੰ ਸਿਹਾਰੀਆਂ ਹਨ, ਕੱਕੇ ਨੂੰ ਵੀ ਤੇ ਹਾਹੇ ਨੂੰ ਵੀ, ਦੋਹਾਂ ਦਾ ਹੀ ਉਚਾਰਨ ਕਰਾਂਗੇ। ਪਉ ਮੁੱਕੇਹ, ਗਉ ਚੁੱਕੇਹ। ਹਾਂਜੀ।
ਗੁਰ ਅਮਰਦਾਸ ਪਰਸੀਐ ਧਿਆਨ ਲਹੀਐ ਪਉ ਮੁੱਕਿ। ਗੁਰ ਅਮਰਦਾਸ ਪਰਸੀਐ ਅਭਉ ਲੱਭੈ ਗਉ ਚੁੱਕਹਿ। ਇਕ ਬਿਨ ਦੁੱਗਣ ਜੋ ਤਉ ਰਹੈ।
ਇੱਕ ਬਿਨ, ਬਿਨ ਟਿੱਪੀ ਲੱਗੀ ਹੈ, ਦੋ ਗਣ ਵੱਖਰਾ ਵੱਖਰਾ ਸੰਬੰਧਕ ਕਰਕੇ ਇੱਕ ਬਿਨ ਦੋ ਗਣ ਜੋ ਤਉ ਰਹੈ, ਦੁੱਗਣ ਇਕੱਠਾ ਨਹੀਂ ਬੋਲਣਾ।
ਇਕ ਬਿਨ ਦੋ ਗਣ ਜੋ ਤਉ ਰਹੈ, ਜਾ ਸੁਮੰਤਰ ਮਨਾਵਹਿ ਲਹੈ।
ਮਾਨਵਹਿ ਜਾ ਸੁਮੰਤਰ ਮਾਨਵਹਿ ਲਹਿ।
ਇਕ ਬਿਨ ਦੋ ਗਣ ਜੋ ਤਉ ਰਹੈ, ਜਾ ਸੁਮੰਤਰ ਮਾਨਵਹਿ ਲਹੈ। ਜਾਲ ਪਾ ਪਦਾਰਥ ਇਤੜੇ, ਗੁਰ ਅਮਰਦਾਸ ਡਿਠੈ ਮਿਲਹਿ। ਸਾਚ ਨਾਮ ਕਰਤਾਰ ਸੋ ਦ੍ਰਿੜ ਨਾਨਕ ਸੰਗ੍ਰਹਿਓ। ਤਾ ਤੇ ਅੰਗਦ ਲਹਿਣਾ ਪ੍ਰਗਟ, ਤਾਸ ਚਰਣਹਿ ਲਿਵ ਰਹਿਓ। ਤਿਤ ਕੁਲ ਗੁਰ ਅਮਰਦਾਸ ਆਸਾ ਨਿਵਾਸ, ਤਾਸ ਗੁਣ ਕਵਣ ਵਖਾਣੋ। ਜੋ ਗੁਣ ਅਲਖ ਅਗੰਮ, ਤਿਨਹਿ ਗੁਣ ਅੰਤ ਨ ਜਾਣੋ। ਬੋਹਿ ਥਉ ਬਿਧਾਤੈ ਨਿਰਮਯੋ, ਸਭ ਸੰਗਤ ਕੁਲ ਉਧਰਨ। ਗੁਰ ਅਮਰਦਾਸ ਕੀਰਤ ਕਹੈ, ਤਰਾਹਿ ਤਰਾਹਿ ਤੋ ਪਾ ਸਰਣ।
ਬੋਹਿ ਥਉ ਵਿਧਾਤੈ ਨਿਰਮਿਆਉ, ਸਭ ਸੰਗਤ ਕੁਲ ਉਧਰਨ। ਗੁਰ ਅਮਰਦਾਸ ਕੀਰਤ ਕਹੈ, ਤਰਾਹਿ ਤਰਾਹਿ ਤੋ ਪਾ ਸਰਣ।
ਬੋਹਿ ਥਉ ਬਿਧਾਤੈ ਨਿਰਮਯੋ, ਸਭ ਸੰਗਤ ਕੁਲ ਉਦਰਣ। ਗੁਰ ਅਮਰਦਾਸ ਕੀਰਤ ਕਹੈ, ਤਰਾਹਿ ਤਰਾਹਿ ਤੋ ਪਾ ਸਰਣ। ਆਪ ਨਰਾਇਣ ਕਲਾ ਧਾਰ, ਜਗ ਮਹਿ ਪਰਵਰਿਓ। ਨਿਰੰਕਾਰ ਆਕਾਰ, ਜੋਤ ਜਗ ਮੰਡਲ ਕਰਿਓ। ਜਹ ਕਹਿ ਤਹ ਭਰਪੂਰ, ਸ਼ਬਦ ਦੀਪਕ ਦੀਪਾਇਓ। ਜਿਹ ਸਿੱਖ ਹੈ ਸੰਗ੍ਰਹਿਓ, ਤਤ ਹਰ ਚਰਨ ਮਿਲਾਇਓ। ਨਾਨਕ ਕੋਲ ਨਿਮਲ ਅਵਤਰਿਓ, ਅੰਗਦ ਲਹਿਣੇ ਸੰਗ ਹੋਆ। ਗੁਰ ਅਮਰਦਾਸ ਤਾਰਨ ਤਰਨ, ਜਨਮ ਜਨਮ ਪਾ ਸਰਣ ਤੋਆ।
ਨਾਨਕ ਕੁਲ ਨਿਮਲ ਅਵਤਰਿਆਓ। ਕੁਲ ਕੁਲ ਭਾਵ ਸਤਿਗੁਰੂ ਜੀ ਗੁਰਤਾ ਗੱਦੀ ਰੂਪੀ ਕੁਲ। ਸੋ ਇਸ ਵਾਸਤੇ ਇੱਥੇ ਕੁੱਲ ਪਾਠ ਨਹੀਂ ਕਰਨਾ। ਨਾਨਕ ਕੁਲ ਨਿਮਲ ਅਵਤਰਿਓ, ਇਹ ਉਚਾਰਨ ਗੁਰਮੁਖਾਂ ਨੇ ਬਿਲਕੁਲ ਸਹੀ ਕੀਤਾ ਹੈ ਜੀ।
ਜਪ ਤਪ ਸਤ ਸੰਤੋਖ, ਪੇਖ ਦਰਸ਼ਨ ਗੁਰ ਸਿੱਖ ਹੈ। ਸਰਣ ਪਰਹੈ ਤੇ ਉਬਰਹਿ, ਛੋਡ ਜਮਪੁਰ ਕੀ ਲਿਖ ਹੈ। ਭਗਤ ਭਾਇ ਭਰਪੂਰ, ਹਿਰਦੈ ਉਚਰੈ ਕਰਤਾਰੈ। ਗੁਰ ਗੌਹਰ ਦਰਿਆਉ, ਪਲਕ ਡੁਬਯੰਤਹਿ ਤਾਰੈ।
ਡੁਬੰਤਿਆ ਹੈ, ਪਲਕ ਡੁਬੰਤਿਆ ਹੈ ਤਾਰੈ।
ਡੁਬੰਤੇ
ਐੜਾ ਜਿਹੜਾ ਹੈ ਤੱਤੇ ਤੋਂ ਬਾਅਦ ਵਿੱਚ ਆ ਕੇ ਲੱਗੇਗਾ, ਕਿਉਂਕਿ ਤੱਤੇ ਦੇ ਹੇਠਾਂ ਯਈਆ ਹੈ। ਪਲਕ ਡੁਬੰਤਿਆ ਹੈ ਤਾਰੈ।
ਗੁਰ ਗੌਹਰ ਦਰਿਆਉ, ਪਲਕ ਡੁਬੰਤਿਹ ਤਾਰੈ। ਨਾਨਕ ਕੁਲ ਨਿਮਲ ਅਵਤਰਿਓ, ਗੁਣ ਕਰਤਾਰੈ ਉਚਰੈ। ਗੁਰ ਅਮਰਦਾਸ ਜਿਨ ਸੇਵਿਓ, ਤਿਨ ਦੁਖ ਦਰਿਦਰ ਪਰਹਰ ਪਰੈ। ਚਿਤ ਚਿਤਵਉ ਅਰਦਾਸ, ਕਹੋ ਪਰ ਕਹਿ ਭੇ ਨਾ ਸਕਉ।
ਚਿਤ ਚਿਤਵਉ ਅਰਦਾਸ, ਵਿਸਰਾਮ ਇੱਥੇ ਹੈ। ਕਹੋ ਜਮਕ ਲੱਗੇਗੀ। ਚਿਤ ਚਿਤਵਉ ਅਰਦਾਸ, ਕਹੋ ਪਰ ਕਹਿ ਪੇ ਨਾ ਸਕੋ।
ਚਿਤ ਚਿਤਵਉ ਅਰਦਾਸ, ਕਹੋ ਪਰ ਕਹਿ ਭੇ ਨਾ ਸਕਉ। ਸਰਬ ਚਿੰਤ ਤੁਝ ਪਾਸ, ਸਾਧ ਸੰਗਤ ਹਉ ਤਕਉ। ਤੇਰਾ ਹੁਕਮ ਪਵੈ ਨੀਸਾਨ, ਤਉ ਕਰੋ ਸਾਹਿਬ ਕੀ ਸੇਵਾ। ਜਬ ਗੁਰ ਦੇਖੈ ਸੁਭ ਦਿਸ਼ਟ, ਨਾਮ ਕਰਤਾ ਮੁਖ ਮੇਵਾ। ਅਗਮ ਅਲਖ ਕਾਰਨ ਪੁਰਖ, ਜੋ ਫੁਰਮਾਵਹਿ ਸੋ ਕਹੋ। ਗੁਰ ਅਮਰਦਾਸ ਕਾਰਨ ਕਰਨ, ਜਿਵ ਤੂੰ ਰਖਹਿ ਤਿਵ ਰਹੋ। ਭਿਖੇ ਕੇ ਗੁਰ ਗਿਆਨ ਅਰ ਧਿਆਨ, ਤਤ ਸਿਉ ਤਤ ਮਿਲਾਵੈ। ਸੱਚ ਸੱਚ ਜਾਣੀਐ, ਇਕ ਚਿਤ ਹੈ ਲਿਵ ਲਾਵੈ। ਕਾਮ ਕ੍ਰੋਧ ਵਸ ਕਰੈ, ਪਵਨ ਉਡੰਤ ਨਾ ਧਾਵੈ। ਨਿਰੰਕਾਰ ਕੈ ਵਸੈ ਦੇਸ, ਹੁਕਮ ਬੁੱਝ ਵਿਚਾਰ ਪਾਵੈ। ਕਲ ਮਾਹੇ ਰੂਪ ਕਰਤਾ ਪੁਰਖ, ਸੋ ਜਾਣੈ ਜਿਨ ਕਿਛ ਕੀਓ। ਗੁਰ ਮਿਲਿਓ ਸੋਇ ਭਿਖਾ ਕਹੈ, ਸਹਿਜ ਰੰਗ ਦਰਸ਼ਨ ਦੀਓ।
ਮਿਲਿਆਓ, ਲੱਲੇ ਦੇ ਹੇਠਾਂ ਯਈਆ ਲੱਗਾ ਹੋਣ ਕਰਕੇ ਉਚਾਰਨ ਹੈ। ਮਿਲਿਓ ਨਹੀਂ ਬੋਲਣਾ, ਮਿਲਿਆਓ ਐੜਾ ਲਗਾ ਕੇ।
ਹਾਂਜੀ।
ਰਹਿਓ ਸੰਤ ਹਉ ਟੋਲ, ਸਾਧ ਬਹੁ ਤੇਰੇ ਡਿਠੇ। ਸੰਨਿਆਸੀ ਤਪਸੀਅਹਿ, ਮੁਖ ਹੋ ਏ ਪੰਡਿਤ ਮਿੱਠੇ।
ਤਪਸੀਅਹ, ਇਹ ਉਚਾਰਨ ਸਹੀ ਹੈ, ਸ਼ੁੱਧ ਹੈ, ਇਵੇਂ ਹੀ ਬੋਲਣਾ ਹੈ ਇਸੇ ਪ੍ਰਕਾਰ। ਤਪੱਸਿਅਹ ਨਹੀਂ ਬੋਲਣਾ, ਤਪਸੀਅਹ।
ਬਰਸ ਏਕ ਹਉ ਫਿਰਿਓ, ਕਿਨੈ ਨਹੁ ਪਰਚਉ ਲਾਇਓ। ਕਹਤੇ ਹੈ ਕਹਤੀ ਸੁਣੀ, ਰਹਿਤ ਕੋ ਖੁਸ਼ੀ ਨਾ ਆਇਓ। ਹਰ ਨਾਮ ਛੋੜ ਦੂਜੈ ਲੱਗੇ, ਤਿਨ ਕੇ ਗੁਣ ਹਉ ਕਿਆ ਕਹੋ। ਗੁਰ ਦਈ ਮਿਲਾਇਓ ਭਿਖਿਆ, ਜਿਵ ਤੂੰ ਰਖਹਿ ਤਿਵ ਰਹੋ। ਪਹਿਰ ਸਮਾਦ ਸਨਾਹੁ, ਗਿਆਨ ਹੈ ਆਸਣ ਚੜਿਓ। ਧਰਮ ਧਨਖ ਕਰ ਗਹਿਓ, ਭਗਤ ਸੀਲ ਹੈ ਸਰ ਲੜਿਓ। ਭੈ ਨਿਰਭਉ ਹਰ ਅਟਲ ਮਨ, ਸ਼ਬਦ ਗੁਰ ਨੇਜਾ ਗੱਡਿਓ। ਕਾਮ ਕ੍ਰੋਧ ਲੋਭ ਮੋਹ ਅਪਤ,
ਹਾਂਜੀ।
ਪੰਚ ਦੂਤ ਬੇਖੰਡਿਓ। ਭਲੋ ਭੂਹਾਲ ਤੇਜੋ ਤਨਾ, ਨਿਰਪਤ ਨਾਥ ਨਾਨਕ ਬਰ। ਗੁਰ ਅਮਰਦਾਸ ਸੱਚ ਸਲ ਭਣ, ਤੈ ਦਲ ਜਿਤੋ ਇਵ ਜੁਧ ਕਰ। ਘਨ ਹਰ ਬੂੰਦ ਬਸੋ ਰੋ ਮਾਵਲ, ਕੁਸਮ ਬਸੰਤ ਗਨੰਤ ਨ ਆਵੈ। ਰਵ ਸਸ ਕਿਰਨ ਉਦਰ ਸਾਗਰ ਕੋ, ਗੰਗ ਤਰੰਗ ਅੰਤ ਕੋ ਪਾਵੈ। ਰੁਦਰ ਧਿਆਨ ਗਿਆਨ ਸਤਿਗੁਰ ਕੇ, ਕਬ ਜਨ ਭਲ ਉਨਹਿ ਜੋ ਗਾਵੈ। ਭੱਲੇ
ਹਾਂਜੀ।
ਭੱਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਹੇ ਬਨ ਆਵੈ।